ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਜੀ ਸਭ ਦਾ। ਸਮਰਾਲਾ ਡਾਇਰੈਕਟ ਮੀਟ ਲਈ ਲਾਈਵ ਹੋਇਆ ਜੀ। ਡਾਇਰੈਕਟ ਮੀਟ ਰੱਖਣ ਜਾ ਰਹੇ ਹਾਂ ਸਮਰਾਲਾ ਆਫਿਸ ਦੇ ਵਿੱਚ। ਹੁਣੇ ਆਪਣਾ ਹਜੇ ਉਹ ਆਫਿਸ ਓਪਨ ਹੋਇਆ, ਪਹਿਲੀ ਹੋਈ ਡਾਇਰੈਕਟ ਮੀਟ ਹੈ ਜੀ। ਸਮਰਾਲਾ ਏਰੀਆ ਦੇ ਜਿਹੜੇ ਜਿਹੜੇ Candidates ਨੇ, ਜਿਹੜੇ ਮੈਨੂੰ ਮਿਲਣਾ ਚਾਹੁੰਦੇ ਸੀ ਐਂਡ ਉਹ ਖੰਨਾ ਜਾਂ ਲੁਧਿਆਣਾ ਆ ਕੇ ਮੈਨੂੰ ਮਿਲਦੇ ਸੀ, ਉਹਨਾਂ ਦੇ ਲਈ ਖੁਸ਼ਖਬਰੀ ਹੈ ਜੀ। ਹੁਣ ਤੁਹਾਨੂੰ ਕਿਸੇ ਹੋਰ ਸ਼ਹਿਰ ਜਾਣ ਦੀ ਲੋੜ ਨਹੀਂ, ਤੁਹਾਡੇ ਆਪ ਦੇ ਸ਼ਹਿਰ ਖੰਨਾ ਸਮਰਾਲਾ ਦੇ ਵਿੱਚ ਆਪਾਂ ਆਪ ਦਾ ਆਫਿਸ ਖੋਲ੍ਹ ਲਿਆ ਜੀ। ਐਂਡ ਤੁਸੀਂ ਮੈਨੂੰ ਉੱਥੇ ਆ ਕੇ ਮਿਲ ਸਕਦੇ ਹੋ। 11 ਵਜੇ ਤੋਂ ਲੈ ਕੇ ਦੁਪਹਿਰ ਦੇ 2 ਵਜੇ ਤੱਕ ਸਮਰਾਲਾ ਬੈਠੂੰਗਾ ਜੀ। ਦੋਸਤੋ, ਐਡਰੈਸ, ਫੋਨ ਨੰਬਰ ਐਂਡ ਜਿੱਥੇ ਤੁਸੀਂ ਅਪਾਇੰਟਮੈਂਟ ਬੁੱਕ ਕਰਾਉਣੀ ਆ, ਉਹ ਸਾਰਾ ਕੁਝ ਡਿਸਕ੍ਰਿਪਸ਼ਨ ਦੇ ਵਿੱਚ ਦਊਂਗਾ। ਐਂਡ ਜਿਹੜੇ ਜਿਹੜੇ Candidates ਓਪਨ ਵਰਕ ਪਰਮਿਟ ਵਾਲੇ ਨੇ, ਸਟੂਡੈਂਟ ਵੀਜ਼ਾ ਵਾਲੇ ਨੇ, ਸਭ ਆ ਕੇ ਮੈਨੂੰ ਮਿਲ ਸਕਦੇ ਨੇ। ਪਲੀਜ਼ ਇੱਕ ਮੇਰੀ ਬੇਨਤੀ ਹਰ ਵਾਰ ਦੀ ਤਰ੍ਹਾਂ ਹੁੰਦੀ ਹੈ ਕਿ ਪਲੀਜ਼ ਆਪਦੇ ਡਾਕੂਮੈਂਟਸ ਜ਼ਰੂਰ ਨਾਲ ਲੈ ਕੇ ਆਇਓ, ਤਾਂ ਜੋ ਕੇਸ ਦੀ ਅਸੈਸਮੈਂਟ ਤਰੀਕੇ ਨਾਲ ਥੋਰੋਲੀ ਪੜ੍ਹ ਕੇ ਤੁਹਾਡੇ ਕੇਸ ਨੂੰ ਹੋ ਸਕੇ। ਸੋ ਸਮਰਾਲਾ ਦਾ ਦਿਨ ਸ਼ੁੱਕਰਵਾਰ ਬਣਦਾ ਜੀ, ਤਰੀਕ 23 ਬਣਦੀ ਆ, ਯਾਨੀ ਕਿ ਆਉਂਦੇ ਸ਼ੁੱਕਰਵਾਰ ਸਮਰਾਲਾ ਆਫਿਸ ਬੈਠਣ ਜਾ ਰਿਹਾ ਜੀ। ਐਡਰੈਸ ਤੇ ਫੋਨ ਨੰਬਰ ਡਿਸਕ੍ਰਿਪਸ਼ਨ 'ਚ। ਧੰਨਵਾਦ।